ਦਿਨ ਰਾਤ ਲੁਧਿਆਣਾ ਵੈਸਟ ਦੇ ਵੋਟਰਸ ਨੇ ਇਹਨੂੰ ਆਪਦੀ ਵਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਸਾਰਾ ਕ੍ਰੈਡਿਟ ਹੈ ਜਿਹੜਾ ਉਹਨਾਂ ਨੂੰ ਜਾਂਦਾ ਔਰ ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ ਦੋ ਹਜ਼ਾਰ ਸਤਾਈ ਦਾ ਤੇ ਇਸ ਤੋਂ ਬਾਅਦ ਫਾਈਨਲ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ। ਇਹਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ, ਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ, ਜਿੱਥੇ ਪਿਛਲੇ ਤਕਰੀਬਨ ਅਠਾਈ ਤੀਹ ਸਾਲਾਂ ਤੋਂ ਬੀਜੇਪੀ ਦਾ ਰਾਜ ਹੈ, ਉੱਥੇ ਸਾਡੇ ਕੈਂਡੀਡੇਟ ਦਾ ਸਾਢੇ ਸਤਾਰਾਂ ਅਠਾਰਾਂ ਹਜ਼ਾਰ ਦੇ ਲੀਡ ਦੇ ਉੱਪਰ ਜਿੱਤਣਾ ਇਹ ਦਰਸਾਉਂਦਾ ਕਿ ਕਿਸ ਤ- ਤਰੀਕੇ ਦੇ ਨਾਲ, ਕਿਸ ਪਾਸੇ ਵੱਲ ਦੀ ਫਿਜ਼ਾ ਜਿਹੜੀ ਅੱਜ ਉਹ ਦੇਸ਼ ਦੇ ਵਿੱਚ ਚੱਲ ਰਹੀ ਹੈ ਔਰ ਇੱਕੋ ਹੀ ਫਿਜ਼ਾ ਚੱਲ ਰਹੀ ਹੈ। ਲੋਕ ਅੱਜ ਮੁਲਕ ਦੇ ਸਮਝੀ ਖੜੇ ਨੇ ਕਿ ਜੇ ਬੀਜੇਪੀ ਨੂੰ ਔਰ ਬਾਕੀ ਪਾਰਟੀਆਂ ਨੂੰ, ਕਾਂਗਰਸ ਵਗੈਰਾ ਨੂੰ ਜੇ ਕੋਈ ਕੰਪੀਟ ਕਰ ਸਕਦਾ ਹੈ, ਜਿੱਤ ਦ- ਅਹ ਦਰਜ ਕਰ ਸਕਦਾ, ਉਹਨਾਂ ਦੇ ਉੱਪਰ ਤਾਂ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਹੈ।
ਅਮਨ ਜੀ, ਮੰਤਰੀ ਬਣਾਇਆ ਜਾਏਗਾ ਹੁਣ ਸੰਜੀਵ ਅਰੋੜਾ?
ਡੈਫੀਨੇਟ ਡੈਫੀਨੇਟਲੀ ਜੀ, ਜਿਹੜੀ ਗੱਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਆਪਦੇ ਮੂੰਹੋਂ ਪਬਲਿਕਲੀ ਅਨਾਉਂਸ ਕਰ ਅ, ਚੁੱਕੇ, ਉਹ ਸੌ ਪਰਸੈਂਟ ਉਹ ਪੂਰੀ ਹੋਏਗੀ।
ਭਾਗ ਕਿਹੜਾ ਹੋ ਸਕਦਾ ਕੋਈ?
ਇਹਦਾ ਫੈਸਲਾ ਤਾਂ ਅਰਵਿੰਦ ਜੀ ਨੇ ਔਰ ਮਾਨ ਸਾਹਿਬ ਨੇ ਕਰਨਾ ਜੀ। ਇਹ ਤੁਸੀਂ ਗਲਤ ਬੰਦੇ ਨੂੰ ਸਵਾਲ ਕਰ ਰਹੇ ਹੋ, ਇਹਦਾ ਫੈਸਲਾ ਉਹ ਕਰਨਗੇ।
ਇੱਕ ਇੱਕ ਅਮਨ ਜੀ, ਫੀਡਬੈਕ ਮੰਨ ਸਕਦੇ ਇਸ ਨੂੰ ਤਿੰਨ ਸਾਲ, ਕਿਉਂਕਿ ਵਿਰੋਧੀ ਭੰਡਦੇ ਸੀ, ਵਿਰੋਧੀ ਕਹਿੰਦੇ ਤਿੰਨ ਸਾਲ ਕੰਮ ਨਹੀਂ ਕੀਤਾ, ਲੋਕਾਂ ਨੇ
ਜੇ ਬਸ ਫਿਰ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਲੋਕਾਂ ਨੇ ਹੀ ਜਵਾਬ ਦੇ ਦਿੱਤਾ, ਮੇਰੇ ਜਵਾਬ ਦੇਣ ਦੀ ਲੋੜ ਹੀ ਨਹੀਂ ਰਹੀ।
ਸਪਸ਼ਟ ਸੰਕੇਤ ਦਿੱਤਾ ਕਿ ਵੀਹ ਸੌ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ, ਵੱਡੀ ਲੀਡ ਨਾਲ ਸਰਕਾਰ ਬਣਾਊਗੀ।
ਇੱਕ ਮਿੰਟ ਆ ਜਾਓ। ਤਰੀਕੇ ਨਾਲ ਦੇਖਦੇ ਹੋ ਇਸ ਜਿੱਤ ਨੂੰ, ਅਹ ਕਿਸ ਦੀ ਪ੍ਰਾਪਤੀ ਤੁਹਾਨੂੰ ਜ਼ਿਆਦਾ ਲੱਗ ਰਹੀ ਹੈ, ਕਾਂਗਰਸ ਜਾਂ ਬੀਜੇਪੀ ਵੱਲੋਂ? ਆਮ ਆਦਮੀ ਪਾਰਟੀ ਦਾ ਤਾਂ ਅਸੀਂ ਦੇਖ ਹੀ ਲਿਆ ਸੀ ਆਖਿਰਕਾਰ।
ਬਿਲਕੁਲ, ਬੜਾ ਸਪਸ਼ਟ ਆ ਕਿ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੇ ਮੋਹਰ ਲਾਈ ਆ। ਜੋ ਪਾਲਿਸੀਆਂ ਆਮ ਆਦਮੀ ਪਾਰਟੀ ਨੇ ਪਿਛਲੇ ਸਮੇਂ 'ਚ ਬਣਾਈਆਂ ਨੇ, ਚਾਹੇ ਲੈਂਡ ਪੂਲਿੰਗ ਪਾਲਿਸੀ ਬਣਾਈ ਆ, ਚਾਹੇ ਇੰਡਸਟਰੀ ਦੀ ਪਾਲਿਸੀ ਬਣਾਈ ਆ, ਚਾਹੇ ਚੁਰੰਜਾ ਹਜ਼ਾਰ ਨੌਕਰੀਆਂ ਪੰਜਾਬ ਦੇ ਨੌਜਵਾਨ ਦਿੱਤੀਆਂ ਨੇਗੀਆਂ, ਚਾਹੇ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਲੜਾਈ, ਇੱਕ ਬਹੁਤ ਵੱਡਾ ਯੁੱਧ ਦੀ ਲੜਾਈ ਲੜ ਰਿਹਾ, ਉਹਦੀ ਜਿੱਤ ਹੋਈ ਆ, ਚਾਹੇ ਪੰਜਾਬ ਦੇ ਅੰਦਰ ਅਸੀਂ ਜੋ ਕਰਪਸ਼ਨ ਖਤਮ ਕਰ ਰਹੇ ਹਾਂ, ਉਹਦੀ ਜਿੱਤ ਹੋਈ ਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਪਤਾ ਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹ ਪੰਜਾਬ ਨੂੰ ਸਹੀ ਦਿਸ਼ਾ ਵੱਲ, ਸਹੀ ਜਿਹੜੀ ਆ ਟਰੈਕ ਤੇ ਲੈ ਕੇ ਜਾ ਰਹੀ ਆ। ਪੁਰਾਣਾ ਇਤਿਹਾਸ ਬੋਲਦਾ ਕਿ ਅਕਾਲੀ ਦਲ ਨੇ ਪੰਜਾਬ ਨੂੰ ਬਰਬਾਦ ਕੀਤਾ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਨੂੰ ਬਰਬਾਦ ਕੀਤਾ, ਕਾਂਗਰਸ ਪਾਰਟੀ ਨੇ ਪੰਜਾਬ 'ਚ ਨਸ਼ਾ ਫੈਲਾਇਆ ਗਾ। ਸੋ ਇਸ ਗੱਲ ਕਰਕੇ ਅੱਜ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੇ ਮੋਹਰ ਲਾਤੀ ਕਿ ਆਮ ਆਦਮੀ ਪਾਰਟੀ ਹੀ ਵੀਹ ਸੌ ਸਤਾਈ ਜਿੱਤੂਗੀ ਔਰ ਆਉਣ ਵਾਲੇ ਸਮੇਂ 'ਚ।
ਆਪਰੇਸ਼ਨ ਸਿੰਦੂਰ ਬਹੁਤ ਵਾਰ ਕਿਹਾ ਗਿਆ, ਦਿੱਲੀ ਤੋਂ ਆਏ ਲੀਡਰਸ, ਹਰਿਆਣਾ ਤੋਂ ਆਏ ਸੀਐਮ ਸਾਰੇ, ਤੇ ਬੜੀ ਕਨਵਿੰਸਿੰਗ ਕੀਤੀ ਭਾਜਪਾ ਨੇ।
ਦੇਖੋ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਆਏ ਸੀਗੇ, ਦਿੱਲੀ ਦੇ ਮੁੱਖ ਮੰਤਰੀ, ਤੁਹਾਨੂੰ ਪਤਾਗਾ, ਰੇਖਾ ਗੁਪਤਾ ਜੀ ਆਏ ਸੀ, ਕਿਸ ਤਰ੍ਹਾਂ ਨਾ ਉਹਨਾਂ ਨੂੰ ਪੰਜਾਬ ਦਾ ਇਤਿਹਾਸ ਪਤਾ ਸੀ, ਨਾ ਸਾਡੇ ਗੁਰੂਆਂ ਪੀਰਾਂ ਬਾਰੇ ਪਤਾ ਸੀ। ਉਹ ਝੂਠ ਬੋਲਣ ਆਏ ਸੀ, ਲੋਕਾਂ ਨੇ ਨਕਾਰ ਕੇ ਭੇਜਤੇ। ਤੋਂ ਇੱਥੋਂ ਪਤਾ ਲੱਗਦਾ ਹੈਗਾ ਕਿ ਪੰਜਾਬ ਦੇ ਅੰਦਰ ਕਦੇ ਝੂਠ ਨਹੀਂ ਚੱਲ ਸਕਦਾ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਸੱਚ ਨੂੰ, ਸੱਚਾਈ ਨੂੰ ਪਿਆਰ ਕਰਦੇ ਨੇ। ਪੰਜਾਬ ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ।
ਜੇ ਅਕਾਲੀ ਭਾਜਪਾ ਇਕੱਠੇ ਹੁੰਦੇ ਤੇ ਕੁਝ ਕਮਾਲ ਹੁੰਦਾ?
ਅਕਾਲੀ, ਭਾਜਪਾ, ਕਾਂਗਰਸ ਸਾਰਿਆਂ ਨੂੰ ਇਕੱਠੇ ਕਰ ਦੋ, ਰਿਜ਼ਲਟ ਜ਼ੀਰੋ ਹੀ ਰਹਿਣਾਗਾ। ਲੋਕਾਂ ਨੇ ਜਿਹੜੇ ਪਰਖੇ ਹੋਏ ਲੋਕ ਨੇ, ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾਗਾ, ਉਹਨਾਂ ਨੂੰ ਦੁਬਾਰਾ ਕਦੇ ਸੱਤਾ 'ਚ ਨਹੀਂ ਲੈ ਕੇ ਆਉਣਾ।